ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਵਲੋਗ ਵਿੱਚ ਸਵਾਗਤ ਹੈ। ਅੱਜ ਅਸੀਂ ਘਰਾਂ ਵੱਟ ਰਹੇ ਨੇ ਸੇਵੀਆਂ, ਕਿਉਂਕਿ ਸੰਡੇ ਨੂੰ ਹੈਗੀ ਆ ਨੌਮੀ, ਇਸ ਕਰਕੇ ਸਾਡੇ ਘਰਾਂ ਹੀ ਵੱਟੀਆਂ ਸੇਵੀਆਂ ਦਾ ਮੱਥਾ ਟਿਕਦਾ ਏ, ਜੋ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਅਸੀਂ ਆਟੇ ਤੋਂ ਹੀ ਮੈਦਾ ਬਣਾਇਆ ਏ ਘਰਾਂ, ਅਤੇ ਅਸੀਂ ਜੋ ਸੇਮੀਆਂ ਦਾ ਮਿਕਸਰ ਹੈ ਉਹਨੂੰ ਥੋੜ੍ਹਾ ਜਿਹਾ ਸਖਤ ਰੱਖਣਾ ਏ। ਜੋ ਜਿੰਦੀ ਹੈ ਉਸ ਵਿੱਚ ਆਟਾ ਪਾਈ ਜਾਣਾ ਏ ਅਤੇ ਇੱਕ ਜਣਾ ਘੁਮਾਊਗਾ। ਅਤੇ ਅਸੀਂ ਨੇ ਵੱਟ ਲਈਆਂ ਸੇਮੀਆਂ ਅਤੇ ਇਹਨਾਂ ਨੂੰ ਧੁੱਪਾਂ ਵਿੱਚ ਮੰਜੇ ਨੂੰ ਪੁੱਠਾ ਕਰਕੇ ਸੁੱਕਣਾ ਪਾਈ ਜਾਣਾ, ਫਿਰ ਇਹ ਧੁੱਪਾਂ ਵਿੱਚ ਆਪੇ ਸੁੱਕ ਜਾਣਗੀਆਂ।
ਘਰ ਦਾ ਕੰਮ ਕਾਰ ਨਿਬੇੜਨ ਤੋਂ ਬਾਅਦ ਅਸੀਂ ਜਾਣਾ ਸੀ ਅੱਜ ਸ਼ੋਪਿੰਗ ਕਰਨ, ਅਤੇ ਅਸੀਂ ਫ੍ਰੀ ਹੋ ਕੇ ਘਰੋਂ ਚੱਲ ਪਏ ਸੀਗੇ ਸ਼ੋਪਿੰਗ ਕਰਨ। ਸ਼ੋਪਿੰਗ ਕਰਨੀ ਸੀਗੀ ਅੱਜ, ਅਸੀਂ ਥੋੜ੍ਹੇ ਜਿਹੇ ਕੱਪੜੇ ਲੈਣੇ ਸੀਗੇ। ਕੱਪੜੇ ਲੈਣ ਤੋਂ ਬਾਅਦ ਅਸੀਂ ਪੀਤਾ ਜੂਸ, ਅਤੇ ਫਿਰ ਅਸੀਂ ਹੋਰ ਸ਼ੂਜ਼ ਵਗੈਰਾ ਲੈਣੇ ਸੀਗੇ, ਅਤੇ ਅਸੀਂ ਪਹੁੰਚ ਗਏ ਰੈੱਡ ਟੇਪ ਵਾਲਿਆਂ ਦੇ ਸ਼ੋਅਰੂਮ 'ਤੇ। ਸ਼ੋਪਿੰਗ ਕਰਨ ਤੋਂ ਬਾਅਦ ਸਾਨੂੰ ਇੰਸਟੀਚਿਊਟ 'ਚ ਕੰਮ ਸੀ ਓ ਓ ਆਈ ਸੀ ਵਾਲਿਆਂ ਦੇ, ਅਸੀਂ ਉੱਥੇ ਚਲੇ ਗਏ ਅਤੇ ਉਸ ਤੋਂ ਬਾਅਦ ਅਸੀਂ ਕੀਤਾ ਦੁਪਹਿਰ ਦਾ ਲੰਚ। ਲੰਚ ਕਰਨ ਨੂੰ ਵੀ ਬਹੁਤ ਟਾਈਮ ਹੋ ਗਿਆ ਸੀ ਅਤੇ ਫਿਰ ਅਸੀਂ ਵਾਪਸੀ 'ਤੇ ਪੈ ਗਈ ਸਾਨੂੰ ਸ਼ਾਮ, ਕਾਫੀ ਟਾਈਮ ਹੋ ਗਿਆ ਸੀ। ਜੇਕਰ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।